ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ Malwa Punjab news। ਜਿਹੜਾ ਤੁਸੀਂ ਇਹ ਦ੍ਰਿਸ਼ ਦੇਖ ਰਹੇ ਹੋ, ਇਹ ਕਿਸੇ ਫਿਲਮ ਦੀ ਸ਼ੂਟਿੰਗ ਦਾ ਸੀਨ ਨਹੀਂ ਹੈ। ਇਹ ਇੱਕ ਜ਼ਮੀਨ ਦਾ ਸੌਦਾ ਹੋਇਆ ਸੀ, ਜੋ ਬਾਅਦ ਵਿੱਚ ਵਿਵਾਦ ਵਿੱਚ ਤਬਦੀਲ ਹੋ ਗਿਆ ਸੀ। ਜੋ ਇਹ ਸੌਦਾ 8 ਫਰਵਰੀ 2024 ਨੂੰ ਸੌਦਾ ਲਖਵਿੰਦਰ ਸਿੰਘ, ਜਤਿੰਦਰ ਸਿੰਘ ਪੁੱਤਰ ਦੀਵਾਨ ਸਿੰਘ ਵੱਲੋਂ ਅੰਮ੍ਰਿਤ ਕੌਰ ਪਤਨੀ ਸਤਪਾਲ ਵਾਸੀ ਤਲਵਾੜਾ ਨਾਲ 2 ਕਨਾਲ ਦਾ ਸੌਦਾ 7 ਲੱਖ ਰੁਪਏ ਵਿੱਚ ਹੋਇਆ ਸੀ, ਜਿਸ ਦੀ ਰਜਿਸਟਰੀ ਦੀ ਮੁਕਰਰ ਮਿਤੀ 10 ਮਈ 2024 ਰੱਖੀ ਗਈ ਸੀ, ਪਰੰਤੂ ਕਿਸੇ ਕਾਰਨਾਂ ਕਰਕੇ ਇਹ ਸਮੇਂ ਸਿਰ ਰਜਿਸਟਰੀ ਨਹੀਂ ਹੋ ਸਕੀ ਸੀ। ਦੋਵੇਂ ਧਿਰਾਂ ਦੀ ਸਹਿਮਤੀ ਨਾਲ ਬਿਆਨੇ ਦੀ ਮਿਆਦ ਵਿੱਚ ਵਾਧਾ ਇਹਨਾਂ ਨੇ 14 ਜੂਨ 2024 ਤੱਕ ਕਰ ਲਿਆ ਸੀ। ਸਮੇਂ ਸਿਰ ਰਜਿਸਟਰੀ ਨਾ ਹੋਣ ਦੇ ਦੇਖਦੇ ਹੋਏ ਖਰੀਦਦਾਰ ਵੱਲੋਂ ਅਤੇ ਵੇਚਦਾਰ ਵੱਲੋਂ ਦੋਨਾਂ ਦੀ ਸਹਿਮਤੀ ਨਾਲ ਕੁਝ ਲੋਕਲ ਪੰਚਾਇਤ ਅਤੇ ਕੁਝ ਪਿੰਡਾਂ ਦੇ ਸਰਪੰਚਾਂ ਵੱਲੋਂ ਦੋਨਾਂ ਧਿਰਾਂ ਦੀ ਸਹਿਮਤੀ ਦੇ ਨਾਲ ਇਸ ਜੋ ਸੌਦਾ ਹੋਇਆ ਸੀ 2 ਕਨਾਲ ਦਾ, ਉਸ ਦੀ ਮੌਕੇ ਤੇ ਜਾ ਕੇ ਪੈਮਾਇਸ਼ ਕਰਵਾਈ ਗਈ। ਜੋ ਤੁਸੀਂ ਇਹ ਸੀਨ ਦੇਖ ਰਹੇ ਹੋ, ਇਹ ਉਸ ਸਮੇਂ ਦਾ ਹੈ ਜਦੋਂ ਮੌਕੇ ਤੇ ਜਾ ਕੇ ਪਤਵੰਤੇ ਸੱਜਣਾ ਅਤੇ ਸਰਪੰਚਾਂ ਦੀ ਹਾਜ਼ਰੀ ਵਿੱਚ ਦੋਵੇਂ ਧਿਰਾਂ ਨਾਲ ਨੇ, ਤਾਂ ਇਹ ਉੱਥੇ ਜਾ ਕੇ ਇਹ ਇਸ ਜ਼ਮੀਨ ਦੀ ਜੋ ਰਕਬਾ ਹੈ 2 ਕਨਾਲ ਦਾ, ਉਸ ਦੀ ਇਹਨਾਂ ਵੱਲੋਂ ਪੈਮਾਇਸ਼ ਕੀਤੀ। ਦੁੱਲਾ ਸਿੰਘ ਸਰਪੰਚ ਨੇ ਦੱਸਿਆ ਕਿ ਦੋਵੇਂ ਧਿਰਾਂ ਦੀ ਸਹਿਮਤੀ ਨਾਲ ਸਮਾਜਿਕ ਤੌਰ ਤੇ ਕਬਜ਼ਾ ਦਵਾਇਆ ਗਿਆ ਸੀ। ਤਾਂ ਇਸ ਤੋਂ ਬਾਅਦ ਖਰੀਦਦਾਰ ਵੱਲੋਂ ਮੌਕੇ ਤੇ ਆਪਣੀ ਇੱਟਾਂ ਵੀ ਮੰਗਵਾ ਕੇ ਇਸ ਆਪਣੀ ਖਰੀਦੀ ਹੋਈ ਜ਼ਮੀਨ ਵਿੱਚ ਉਤਰਾ ਲਈਆਂ ਸੀ। ਜਤਿੰਦਰ ਸਿੰਘ ਅਤੇ ਲਖਵਿੰਦਰ ਸਿੰਘ ਵੱਲੋਂ ਆਪਣੀ ਜ਼ਮੀਨ ਵਿੱਚ ਬਾਅਦ ਵਿੱਚ ਪਾਣੀ ਛੱਡ ਦਿੱਤਾ ਸੀ, ਜਿਸ ਨੇ ਰੋਕਣ ਵਾਸਤੇ ਜੋ ਖਰੀਦਦਾਰ ਸੀ, ਉਸ ਦੇ ਪਰਿਵਾਰ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਤਾਂ ਜੋ ਲਖਵਿੰਦਰ ਸਿੰਘ, ਜਤਿੰਦਰ ਸਿੰਘ ਸੀ, ਆਪਣਾ ਟਰੈਕਟਰ ਲੈ ਕੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਜੋ ਤੁਸੀਂ ਇਹ ਸੀਨ ਦੇਖ ਰਹੇ ਹੋ ਕਿ ਇਹ ਇੱਕ ਜ਼ਿਮੀਂਦਾਰ ਵੱਲੋਂ ਉਹਦਾ ਦਿਮਾਗ ਫਿਰਿਆ ਹੋਇਆ, ਤੁਸੀਂ ਆਪੇ ਹੀ ਅੰਦਾਜ਼ਾ ਲਗਾ ਲਓ ਕਿ ਕਿਵੇਂ ਇਹ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਇੱਕ ਜੋ ਸੌਦਾ ਸੀ, ਉਹ ਇੱਕ ਵਿਵਾਦ ਵਿੱਚ ਤਬਦੀਲ ਹੋ ਚੁੱਕਿਆ ਸੀ।
ਸਮਾਜ ਵੱਲੋਂ ਇਕਜੁੱਟਤਾ ਦਿਖਾਉਂਦੇ ਹੋਏ ਇਸ ਪੀੜਤ ਪਰਿਵਾਰ ਦੇ ਨਾਲ ਇਹਨਾਂ ਦੇ ਹੱਕ ਵਿੱਚ ਖੜਿਆ ਅਤੇ ਇਹਨਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਜ ਥਾਣਾ ਜਾਖਲ ਦੇ ਵਿੱਚ ਜਦੋਂ ਪਹੁੰਚੇ ਤਾਂ SHO ਸਾਹਿਬ ਨੇ ਇਹਨਾਂ ਨੂੰ ਜਾਣਕਾਰੀ ਦਿੱਤੀ ਗਈ ਕਿ ਇਹ ਜੋ ਦੋਸ਼ੀ ਨੇ, ਦੋਸ਼ੀਆਂ ਦੇ ਖਿਲਾਫ ਜਿਹੜੀਆਂ ਸੰਗੀਨ ਧਾਰਾਵਾਂ ਨੇ ਉਹ ਲਗਾ ਦਿੱਤੀਆਂ ਨੇ, ਜਿਸ ਦੇ ਸਬੰਧ ਵਿੱਚ ਉਹਨਾਂ ਨੇ ਦੱਸਿਆ ਕਿ 147, 149, 323, 506 SC act ਤਹਿਤ ਮੁਕੱਦਮਾ ਦਰਜ ਕਰ ਦਿੱਤਾ ਗਿਆ ਸੀ। ਪਰੰਤੂ ਜੋ ਸਮਾਜ ਸੀ, ਸਮਾਜ ਇਸ ਜੋ ਧਾਰਾਵਾਂ ਸੀ ਉਸ ਦੇ ਨਾਲ ਸੰਤੁਸ਼ਟ ਨਹੀਂ ਸੀ। ਉਹ ਕਹਿ ਰਹੇ ਸੀ ਕਿ ਜੋ ਇਹਦੇ ਵਿੱਚ ਸੰਗੀਨ ਧਾਰਾਵਾਂ ਹੈ ਉਹ 307 ਐਡ ਕੀਤੀ ਜਾਵੇ। ਤਾਂ ਕੁਝ ਸਮੇਂ ਬਾਅਦ SHO ਸਾਹਿਬ ਜਾਖਲ ਨੇ ਡਿਪਟੀ ਨਾਲ ਜਦੋਂ ਗੱਲ ਕੀਤੀ ਤਾਂ ਉਸ ਨੇ ਉਹਨਾਂ ਦੀ ਜੋ ਮੰਗ ਸੀ ਉਸ ਨੂੰ ਮੰਨਦੇ ਹੋਏ ਤਾਂ ਉਹਨਾਂ ਨੂੰ ਆਪਣੇ ਦਫ਼ਤਰ DSP Tohana ਬੁਲਾਇਆ ਗਿਆ ਤੇ ਉੱਥੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ। ਤਾਂ ਸ਼ਾਮ ਹੁੰਦੇ ਤੱਕ ਜੋ ਧਾਰਾ ਸੀ, ਜੋ 307 ਦਾ ਹੋਰ ਵਾਧਾ ਕਰਕੇ ਇਹ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਵਿਸ਼ਵਾਸ ਦਿੱਤਾ ਗਿਆ ਸੀ।
कि जितने सारे आगू आपके पास खड़े हैं, आप देख रहे हो कैमरामैन, एम्स में एक 307 का वादा नहीं किया था। आज हमने यहाँ पे धरना लगाया था और डिप्टी साहब के मिले और SHO साहब से मिले। उन्होंने आज जमीनी में वादा करके FIR के ऊपर हमारे को साइन करके दे दिए, जो आज 307 लगी है।
जो ये मामला
दोषी है, इनको पकड़ के अंदर करें और प्रशासन का हम धन्यवाद करते हैं जिन्होंने हमारी बात को सुना, तो हम भी धन्यवाद करते हैं। जिन्होंने गलती की है उनको यानी कि कार्रवाई होनी चाहिए।
ਉਹ ਸਹੀ ਕਰਤਾ ਸੀ। ਇਹ ਸਾਡੇ ਫੈਸਲੇ ਤੇ ਅਟੱਲ ਨਹੀਂ ਰਹੇ। ਇਹਨਾਂ ਨੇ ਉਸ ਤੋਂ ਬਾਅਦ ਆਪ ਹੀ ਜ਼ਮੀਨ ਦਿੱਤੀ ਹੈ ਇਹਨਾਂ ਨੇ, ਸਾਡੇ ਕੋਲ ਵੀਡੀਓ ਪਈ ਹੈ। ਅਸੀਂ ਤਿੰਨੇ ਪੰਚਾਇਤਾਂ ਨੇ ਫੈਸਲਾ ਕਰਿਆ ਵੀ ਇਹ ਜ਼ਮੀਨ ਇਹਨਾਂ ਨੂੰ 2 ਕਨਾਲਾਂ ਦਿੱਤੀ ਜਾਵੇ। ਇਹਨਾਂ ਨੇ ਆਪ, ਲਖਵਿੰਦਰ ਸਿੰਘ ਔਰ ਉਹਦੇ ਬ੍ਰਦਰ ਨੇ, ਉਹਦੀ ਮਦਰ ਨੇ, ਉੱਥੇ ਘੱਟ ਤੋਂ ਘੱਟ ਅਸੀਂ 20 ਬੰਦੇ ਨਾਲ ਆ, ਔਰ ਇਹਨਾਂ ਨੇ ਆਪ ਫੀਤਾ ਲਾ ਕੇ 110 ਫੁੱਟ ਜ਼ਮੀਨ ਇਸ ਤਰ੍ਹਾਂ ਔਰ 99 ਫੁੱਟ ਇਸ ਤਰ੍ਹਾਂ ਦੇ ਕੇ ਕਬਜ਼ਾ ਦੇਤਾ ਵੀ 2 ਲੱਖ ਰੁਪਏ ਸਾਨੂੰ ਹੋਰ ਦੇ ਦਿਓ। ਉਹਦੇ ਵਿੱਚ ਅਸੀਂ ਇਹਨਾਂ ਤੋਂ ਟਾਈਮ ਮੰਗਿਆ ਸੀ, 2 ਲੱਖ ਰੁਪਏ 7ਵੇਂ ਮਹੀਨੇ ਦੀ 10 ਤਰੀਕ ਨੂੰ ਦੇਣਾ ਸੀ ਕਿ ਬਾਕੀ ਜੋ 2 ਲੱਖ ਰਹਿ ਜਾਊਗਾ, ਜਿੱਦਣ ਤੁਸੀਂ ਰਜਿਸਟਰੀ ਕਰਵਾ ਦੋਗੇ, ਬਾਕੀ ਪੇਮੈਂਟ ਤੁਹਾਡੀ ਹੋ ਜਾਊਗੀ। ਇਹ ਚਾਰ ਆਦਮੀ ਇਹਨਾਂ ਨੇ ਬਾਹਰ ਤੋਂ ਮੰਗਵਾਏ ਨੇ, ਇੱਕ ਗੱਡੀ ਵੀ ਹੈ, ਅਲਟੋ ਗੱਡੀ, ਇੱਕ ਅਲਟੋ ਗੱਡੀ ਹੈ ਜੀ, ਉਸ ਦਾ ਨੰਬਰ ਸ਼ਾਇਦ ਸਾਡੇ ਕੋਲ ਨਹੀਂ ਪਹੁੰਚ ਪਾਇਆ, ਤਾਂ ਚਾਰ ਬੰਦੇ ਇਹਨਾਂ ਨੇ ਬਾਹਰੋਂ ਬੁਲਾਏ ਨੇ। ਸਾਡੀ ਮੰਗ ਹੈ ਪੂਰੇ SHO Jakhal ਥਾਣਾ ਕੁਲਦੀਪ ਸਿੰਘ ਔਰ DSP। ਸਾਡੀ ਮੰਗ ਇਹ ਹੈ ਕਿ ਜੋ ਬਾਹਰੋਂ ਬੰਦੇ ਆਏ ਨੇ, ਗਲਤ ਵਿਅਕਤੀ ਆਏ ਨੇ, ਉਹਨਾਂ ਦੀ ਵਿੱਚ ਪਰਚੇ ਦੇ ਵਿੱਚ ਨਾਮ ਪਾਇਆ ਜਾਵੇ ਔਰ ਉਹਨਾਂ ਦੀ ਛਾਣਬੀਨ ਕਰਕੇ ਉਹਨਾਂ ਨੂੰ ਅਰੈਸਟ ਪਾਇਆ ਜਾਵੇ।
विश्वास दिलवाता हूँ कि जो 307 ऐड करवाने में आपकी मदद कर सकता है, वो बाकी कार्रवाई करने में कोई दिक्कत नहीं आनी।
बहुत बहुत धन्यवाद SHO साहब। SHO साहब, आपका बहुत बहुत धन्यवाद। आपने 307 लगाई और आपका दिल से करेंगे, धन्यवाद करते हैं।
ਬਹੁਤ ਬਹੁਤ ਧੰਨਵਾਦ।